ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ Vansh Photo Studio Wale ਫੇਰ ਹਾਜ਼ਰ ਹੋ ਗਏ ਨੇ ਤੁਹਾਡੇ ਸਾਹਮਣੇ। ਇਹ ਬਾਬਾ ਭਾਈ ਹਰਦਾਸ ਸਾਹਿਬ ਜੀ ਦੀ ਗੱਡੀ ਲੈਣ ਚੱਲੇ ਆ ਅੱਜ। ਤੇ ਵੇਖੋ ਸਾਰੀਆਂ ਸੰਗਤਾਂ ਆਪਣੇ ਨਾਲ ਆ।
ਵਾਹਿਗੁਰੂ ਬਾਬਾ ਭਾਈ ਹਰਦਾਸ ਜੀ ਮਹਾਰਾਜ।
ਸਾਰਾ ਅੱਗੋਂ ਤੁਹਾਨੂੰ ਵਿਊ ਦਵਾਂਗੇ ਵੀ ਕਿੱਥੋਂ ਲੈਣੀ ਗੱਡੀ, ਕਿੰਨੇ ਦੀ ਪਈ ਸਾਨੂੰ, ਇਹ ਤੁਹਾਨੂੰ ਸਾਰਾ ਫਿਰ ਦੱਸਾਂਗੇ। ਮੁੰਡੇ ਚਾਹ ਪੀਣ ਲੱਗੇ ਆ ਹਵੇਲੀ ਦੇ ਵਿੱਚੋਂ।
ਬਾਬਿਆਂ ਦੀ ਬਣਾ।
ਬਾਬੇ ਕਿੱਥੇ? ਬਾਬੇ ਉੱਥੇ ਖਲੋ ਗਏ।
ਵੀਰ ਭੱਲੂ ਹੋਣੀ ਤੇ ਬਾਬਾ ਜੀ ਉੱਥੇ ਹੀ ਖਲੋ ਗਏ ਨੇ। ਲਓ ਵੀਰ ਜੀ, ਹਵੇਲੀ ਵਿੱਚ ਆ ਗਏ ਨੇ ਮੁੰਡੇ ਸਾਰੇ। ਆ ਥੋੜਾ ਕੁ ਬੰਦਾ ਸਾਡਾ ਢਿੱਲਾ ਹੋ ਗਿਆ, ਇਹਦੇ ਕਰਕੇ ਸਾਨੂੰ ਰੁਕਣਾ ਪਿਆ ਹਵੇਲੀ 'ਚ। ਹੁਣ ਚਾਹ ਚੂ ਪੀਣੀ ਪੈਣੀ, ਇਹਨੇ ਸਾਨੂੰ ਮਹਿੰਗਾ ਕੰਮ ਪਾ ਦੇਣਾ। ਲਓ ਵੀਰ ਜੀ, ਬੰਦੇ ਆ ਗਏ ਸਾਰੇ, ਫੇਰ ਰਵਾਨਾ ਹੋਣ ਲੱਗੇ ਹੁਣ। ਸ਼ਾਹ ਬੰਦਾ ਢਿੱਲਾ ਹੋ ਗਿਆ ਸਾਡਾ, ਤੇ ਹੁਣ ਸ਼ਾਹ ਨੂੰ ਆਖਿਆ ਤੂੰ ਗੱਡੀ ਚਲਾ ਤੇ ਫੇਰ ਕੰਮ ਸੂਤਰ ਆਊਗਾ। ਗੱਲ ਕਰਦੇ ਨੇ ਵੀ ਮੁੰਡਾ ਸਾਡਾ ਨਾ ਇਹ ਤੇ ਠੀਕ ਰਹਿੰਦਾ ਆ, ਤੇ ਉਹ ਦੂਜਾ ਬਹਿ ਕੇ ਨਾ ਜਿਹੜਾ ਨਾ ਉਹ ਸਾਡੇ ਕੋਲ ਕੰਮ ਨਹੀਂ ਹੁੰਦਾ। ਆਹ ਸ਼ਾਹ ਜੋ ਇੱਥੇ ਬਾਬਾ ਜੀ ਦੇ ਇੱਥੇ ਲੰਗਰ ਛਕਣ ਮੈਂ ਹਾਂ। ਇਹ ਜਾਣਕਾਰ ਸੀ ਬਾਬਾ ਹਜ਼ੂਰ ਸਾਹਿਬ ਵਾਲਿਆਂ ਦੇ, ਸੇਵਾਦਾਰ ਆ, ਇੱਥੇ ਲੰਗਰ ਛਕਿਆ ਜੋ। ਕੀ ਆ ਤੇ ਆ ਇਹਨਾਂ ਸਾਹਿਬ ਸਾਰ ਉਹਨਾਂ ਨਾਲ ਡੀਲ ਹੋਈ ਸਾਡੀ। ਤੇ ਆ ਸਾਡੇ ਪ੍ਰਧਾਨ ਸਾਹਿਬ ਆਏ ਨੇ ਨਾਲ, ਆ ਸਾਰੇ ਮੁੰਡੇ ਆਏ ਨੇ। ਤੇ ਬਸ ਕਿੰਨੇ ਕੁ ਚਿਰ ਤੱਕ ਭਾਜੀ ਗੱਡੀ ਮਿਲ ਜਾਣੀ ਸਾਨੂੰ?
ਅੱਧਾ ਪੌਣੇ ਘੰਟੇ ਜੀ।
ਚਲੋ ਠੀਕ ਆ ਸਰ, ਬਹੁਤ ਧੰਨਵਾਦ ਤੁਹਾਡਾ। ਆ ਗੱਡੀ ਲਈ ਆ ਜੀ, ਆ ਗੱਡੀ ਮਿਲੀ ਜੀ ਸਾਨੂੰ ਧੰਨ ਧੰਨ ਬਾਬਾ ਭਾਈ ਹਰਦਾਸ ਸਾਹਿਬ ਜੀ ਦੀ। ਆ ਮੁੰਡਿਓ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਹੈ ਗੱਡੀ?
ਬਹੁਤ ਵਧੀਆ ਫੀਲ ਹੋ ਰਿਹਾ। ਫਸਟ ਰਾਈਡ, ਫਸਟ ਗੱਡੀ ਬਾਬਾ ਭਾਈ ਹਰਦਾਸ ਦੀ ਲੈ ਕੇ ਜਾ ਰਹੇ ਆ, ਬਹੁਤ ਵਧੀਆ ਫੀਲ ਹੋ ਰਿਹਾ।
ਚਲੋ, ਬਹੁਤ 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 ਵਧਾਈਆਂ ਜੀ ਤੁਹਾਨੂੰ ਬਾਬਾ ਜੀ। ਵੇਖੋ ਲੁੱਕ ਕਿੱਦਾਂ ਦੀ ਗੱਡੀ ਦੀ। ਇਹ ਭਾਜੀ ਡਾਲੇ ਵਾਸਤੇ, ਡਾਲੇ ਵਾਲੀ ਲਈ ਗੱਡੀ ਵੀ ਭਾਜੀ ਸਮਾਨ ਸਮੂਨ ਲੋਡ ਕਰਨਾ ਹੁੰਦਾ, ਤਾਂ ਕਰਕੇ। ਲਓ ਵੀਰ ਜੀ, ਗੱਡੀ ਆਪਾਂ ਨੂੰ ਮਿਲ ਚੁੱਕੀ ਹੈ ਤੇ ਸਾਰੇ ਬੰਦੇ ਤਿਆਰ ਬਰ ਤਿਆਰ ਨੇ ਹੁਣ ਜਾਣ ਨੂੰ। Okay sir.
ਆ ਰਹੇ, ਆ ਰਹੇ। ਇੱਕ ਮਿੰਟ, ਇੱਕ ਮਿੰਟ, ਟੈਂਪੋ ਲਿਖਣਾ ਹੈ, ਲੈ ਕੇ ਆ ਰਿਹਾ, ਮਾਰਕਰ ਲੈ ਕੇ।
ਉਹਨੇ ਦੂਜੀ ਚਾਬੀ ਦੇਣਾ ਮੇਰਾ।
ਸਤਿ ਸ੍ਰੀ ਅਕਾਲ। ਲਓ ਭਾਜੀ, ਗੱਡੀ ਰਵਾਨਾ ਹੋ ਗਈ ਆ।
ਅੰਮ੍ਰਿਤਸਰ ਨੂੰ।
ਹਾਂਜੀ, ਠੀਕ ਹੈ ਸਰ।
ਚਾਲੇ ਪੈ ਗਏ ਆ।
ਆ ਮੈਂਬਰ ਸਾਹਿਬ ਵੀ ਆ ਗਏ ਨੇ ਸਾਡੇ ਨਾਲ, ਉਧਰ ਲੰਬੜਦਾਰ ਸਾਹਿਬ। ਆਪਾਂ ਫੇਰ ਹਵੇਲੀ ਆ ਗਏ ਆ। ਇੱਥੋਂ ਬਾਬਾ ਜੀ ਕੀ ਕਰਨ ਲੱਗੇ ਆਪਾਂ ਹੁਣ?
ਇੱਥੋਂ ਆਪਾਂ ਛਕਣਾ ਹੈ ਪ੍ਰਸ਼ਾਦਾ ਹੁਣ।
ਚਲੋ ਠੀਕ ਹੈ ਬਾਬਾ ਜੀ, ਚਲੋ ਜੀ, ਓਕੇ ਹੋ ਗਿਆ ਬਾਬਾ ਜੀ। ਬੰਦੇ ਸਾਰੇ ਸਾਡੀ ਟੀਮ ਆਉਂਦੀ ਆ, ਗੱਡੀਆਂ ਲਾਉਂਦਾ ਹੈ ਉੱਥੇ, ਤੇ ਫੇਰ ਆਉਣਗੇ ਤੇ ਫੇਰ ਅੱਗੇ ਚਾਲੇ ਪਾਵਾਂਗੇ। ਆਹ ਵੇਖੋ ਭਾਜੀ, ਆ ਗਏ ਹੁਣ ਹਵੇਲੀ 'ਚ। ਹਾਂਜੀ, ਹਾਂਜੀ, ਆਹ ਵੇਖੋ, ਆਹ ਸਾਰੀਆਂ ਸੰਗਤਾਂ ਆ ਗਈਆਂ ਨੇ ਹਵੇਲੀ 'ਚ। ਸਾਡੀ ਦਾਲ ਹੀ ਹੁੰਦੀ ਜ਼ਿਆਦਾ।
ਉਹ ਵੀ ਤੜਕਾ ਲਾਇਆ ਹੋਵੇ ਤੇ ਉਹਨੂੰ ਵੱਧ ਹੋਈ। ਮੀਟ ਵੀ ਵੱਧ ਕਰਦੀ ਦੀ ਦਾਲ ਵੀ।
ਲਓ ਵੀਰ ਜੀ, ਗੱਡੀ ਰਾਹ 'ਚ ਆ ਗਈ ਹੈ ਤੇ ਬੰਦੇ ਥੱਕ ਗਏ ਨੇ, ਪ੍ਰਧਾਨ ਸਾਹਿਬ ਸਾਡੇ ਥੱਕ ਗਏ ਨੇ ਤੇ ਤਾਂ ਕਰਕੇ ਅਜੇ ਰੈਸਟ ਕਰਨ ਡਏ ਨੇ ਮੈਂਬਰ ਸਾਹਿਬ।
ਰਾਹ 'ਚ ਸਾਹ ਲੈ ਲਈ, ਸਟਾਪ ਹੋ
ਆ ਸਟਾਪ ਹੋ ਗਿਆ।
ਬਹੁਤ ਬਹੁਤ ਮੁਬਾਰਕਾਂ। ਫੜਾ ਤੀ ਚਾਬੀ? ਫੜਾ ਤੀ ਬੀਬੀ ਜਾ। ਸਾਰੇ ਰਾਹ ਨਹੀਂ ਸਾਨੂੰ ਪੁੱਛਿਆ ਪੈਣ ਹੈਗਾ।
ਲੋ ਵੀਰ ਜੀ, ਆਪਾਂ ਐਂਟਰ ਹੋ ਗਏ ਆਂ ਬਾਬਾ ਭਾਈ ਹਰਦਾਸ ਸਾਹਿਬ।
ਪਿੱਛੇ ਇੱਕ ਹੋਣੀ।
ਹਾਂਜੀ, ਹਾਂਜੀ।
ਇਹ ਕਿਹੜੀ ਹੈ?
ਇਹ ਜਿਹੜੀ ਖੜੀ ਸੀ ਨਾਲ। ਅੱਛਾ, ਅੱਛਾ। ਜਾਣ ਨੂੰ। ਲੋ ਬਾਬਾ ਜੀ, ਆਹ ਆਪਣੀ ਗੱਡੀ ਐਂਟਰ ਕਰ ਗਈ ਹੈ। ਦੂਜੀ ਗੱਡੀ ਅਜੇ ਪਿੱਛੇ ਆ ਰਹੀ ਹੈ। ਭਾਜੀ, ਗੁਰਦੁਆਰਾ ਸਾਹਿਬ ਆ ਗਏ ਆ ਤੇ ਗੱਡੀ ਆਪਣੀ ਬਲੈਰੋ ਆ ਗਈ ਹੁਣ, ਜਿਹੜੇ ਬਾਬਾ ਜੀ ਦੇ ਨਾਂ ਤੇ ਲਈ ਸੀ ਆਪਾਂ।
ਆ ਜਾਓ, ਲਿਓ, ਲਿਓ। ਠੀਕ ਹੈ। ਫੋਟੋ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਲਓ ਬਾਬਾ ਜੀ, ਬਾਬਾ ਭਾਈ ਹਰਦਾਸ ਸਾਹਿਬ ਗੱਡੀ ਪਹੁੰਚ ਚੁੱਕੀ ਹੈ।